ਜੈ ਮਸੀਹ ਦੀ। ਮੈਂ ਬਿੱਲਾ ਕਲਿਆਣਪੁਰ, ਪ੍ਰੋਫਟ ਬਲਜਿੰਦਰ ਮਿਨਿਸਟਰੀ 'ਚ ਆਪ ਸਭੀ ਦਾ ਸਵਾਗਤ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ ਬੋਲਦਾ। ਮੈਂ ਸਾਰੇ ਦੇਸ਼ ਵਾਸੀਆਂ, ਨਗਰ ਵਾਸੀਆਂ, ਜਿੰਨੇ ਵੀ ਭੈਣ ਭਾਈ ਸਾਰੇ ਦੁਨੀਆ ਵਿੱਚ ਵਸਦੇ ਨੇ, ਸਾਰੇ ਭੈਣ ਭਾਈਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਵਾਂ। ਜਿੰਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰੱਬ ਤੁਹਾਨੂੰ ਜਿਵੇਂ ਤੁਹਾਨੂੰ ਤੇਈ ਵਿੱਚ ਰੱਖਿਆ ਵਾ, ਚੌਵੀ ਵਿੱਚ ਵੀ ਚੜ੍ਹਦੀ ਕਲਾ ਵਿੱਚ ਰੱਖੇ। ਔਰ ਮੈਂ ਇਹ ਕਹਿਣਾ ਚਾਹੁੰਦਾ ਵਾਂ, ਸਾਰੇ ਪ੍ਰੋਫਟ ਬਲਜਿੰਦਰ ਮਿਨਿਸਟਰੀ ਵਿੱਚ ਧਾਰੀਵਾਲ ਬ੍ਰਾਂਚ ਵਿੱਚ ਵਿਜ਼ਿਟ ਕਰਨ, ਆਣ ਕੇ ਦੁਖੀਆਂ ਬਿਮਾਰੀਆਂ ਨੂੰ ਲੈ ਕੇ ਆਓ, ਛੁਟਕਾਰਾ ਪਾ ਕੇ ਜਾਓ। ਮੈਂ ਧੰਨਵਾਦ ਕਰਦਾ ਵਾਂ ਪਾਸਟਰ ਬਲਜਿੰਦਰ ਜੀ ਦਾ ਔਰ ਪਾਸਟਰ ਰਕੇਸ਼ ਜੀ ਦਾ, ਜਿਨ੍ਹਾਂ ਨੇ ਇੱਥੇ ਆਣ ਕੇ ਚਰਚ ਖੋਲ੍ਹਿਆ ਤੇ ਵੱਡੇ ਵੱਡੇ ਕੰਮ ਇੱਥੇ ਹੋਣ ਡੇ ਆ ਜੀ। ਧੰਨਵਾਦ ਜੀ।
ਮੈਂ ਰਿਸ਼ਪਾਲ ਮਸੀਹ ਨ- ਅਹ ਰਣੀਆਂ ਤੋਂ, ਰਣੀਆਂ ਪਿੰਡ ਤੋਂ ਨ- ਹੈ, ਪਰ ਇੱਥੇ ਬ੍ਰਾਂਚ ਸਾਡੇ ਖੁੱਲ੍ਹੀ ਆ ਪਾਸਟਰ ਬਲਜਿੰਦਰ ਦੀ, ਜੋ ਕਿ ਪਾਸਟਰ ਰਕੇਸ਼ ਹੈਂਡਲ ਕਰਦੇ ਨੇ। ਖੁਦਾ ਦੇ ਵੱਡੇ ਵੱਡੇ ਕੰਮ ਹੋ ਰਹੇ ਨੇ। ਜਿਹੜੇ ਲੋਕ ਇੱਥੇ ਬ੍ਰਾਂਚ ਨਾਲ ਜੁੜੇ ਨੇ, ਵਿਸ਼ਵਾਸ ਨਾਲ ਆ ਰਹੇ ਨੇ, ਉਹਨਾਂ ਨੂੰ ਬਿਮਾਰੀਆਂ ਤੋਂ ਛੁਟਕਾਰਾ ਹੋ ਰਿਹਾ, ਉਹਨਾਂ ਦੇ ਬੰਧਨਾਂ ਤੋਂ ਛੁਟਕਾਰਾ ਹੋ ਰਿਹਾ ਔਰ ਉਹ ਆਪਣੇ ਪਰਮੇਸ਼ਵਰ ਦੇ ਨਾਂ ਨੂੰ ਵਡਿਆਈ ਦਿੰਦੇ ਹੋਏ ਇੱਥੋਂ ਜਾ ਰਹੇ ਨੇ। ਮੈਂ ਚਾਹੁੰਦਾ ਕਿ ਜਿੰਨੇ ਲੋਕ ਵੀ ਇੱਥੇ ਆਉਣ, ਪਰਮੇਸ਼ਵਰ 'ਚ ਵਿਸ਼ਵਾਸ ਕਰਨ ਤਾਂ ਵੱਧ ਤੋਂ ਵੱਧ ਲੋਕ ਆਪਣੇ ਬੰਧਨਾਂ ਤੋਂ ਛੁਟਕਾਰਾ ਪਾਉਣ। ਸਾਰੇ ਮਸੀਹ ਭਾਈਚਾਰੇ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਸ਼ੁਭ ਕਾਮਨਾਵਾਂ ਦਿੰਦਾ ਹਾਂ। ਧੰਨਵਾਦ।
ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਰਿੰਕੂ ਰਣੀਏ ਤੋਂ। ਮੈਂ ਪ੍ਰੋਫਟ ਬਲਜਿੰਦਰ ਸਿੰਘ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਆਪਣੀ ਬ੍ਰਾਂਚ ਖੋਲ੍ਹੀ ਔਰ ਆਪਣੀ ਬ੍ਰਾਂਚ ਖੋਲ੍ਹ ਕੇ ਸਾਨੂੰ ਪਾਸਟਰ ਰਕੇਸ਼ ਜੀ ਦਿੱਤੇ, ਜਿਹੜੇ ਕਿ ਬਹੁਤ ਹੀ ਸਤਿਕਾਰਯੋਗ ਨੇ। ਔਰ ਸਾਡੀ ਮਿਨਿਸਟਰੀ ਨੂੰ ਮੈਂ ਲੱਖ ਲੱਖ ਵੱਡੇ ਦਿਨ ਦੀ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਹਾਂ। ਔਰ ਇੱਥੇ ਜਿੰਨੇ ਵੀ ਦੁਖੀ ਬਿਮਾਰੀ ਆਉਂਦੇ ਨੇ, ਉਹ ਸਾਰੇ ਚੰਗਿਆਈ ਪਾ ਕੇ ਜਾਂਦੇ ਨੇ ਔਰ ਪਾਸਟਰ ਰਕੇਸ਼ ਜੀ ਉਹਨਾਂ ਲਈ ਦੁਆ ਕਰਦੇ ਨੇ, ਸਾਡੇ ਪ੍ਰੋਫਟ ਜੀ ਉਹਨਾਂ ਲਈ ਦੁਆ ਕਰਦੇ ਨੇ ਔਰ ਚੰਗਿਆਈ ਪਾ ਕੇ ਜਾਂਦੇ ਨੇ। ਔਰ ਮੈਂ ਸਭ ਦਾ ਧੰਨਵਾਦ ਕਰਦਾ ਹਾਂ ਕਿ ਨਵੇਂ ਸਾਲ ਦੀਆਂ ਵਧਾਈਆਂ ਹੋਣ ਸਾਰਿਆਂ ਨੂੰ।